ਨਾਲ ਅੰਜਲੀ ਯਾਦਵ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਖਾਸ ਖਬਰਾਂ ਦੇ ਨਾਲ। ਤੇ jalandhar ਪੱਛਮੀ ਜ਼ਿਮਨੀ ਚੋਣ ਨੂੰ ਲੈ ਕੇ ਪ੍ਰਚਾਰ ਲਗਾਤਾਰ ਜਾਰੀ ਹੈ। ਇਸ ਦੇ ਤਹਿਤ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ jalandhar ਦੇ ਆਬਾਦਪੁਰਾ ਦੇ ਵਿਖੇ ਚੋਣ ਪ੍ਰਚਾਰ ਕੀਤਾ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਉਮੀਦਵਾਰ ਮੋਹਿੰਦਰ ਭਗਤ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਹੈ ਤੇ ਇਸੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਉਮੀਦਵਾਰ ਮੋਹਿੰਦਰ ਭਗਤ ਨੂੰ ਵੋਟਾਂ ਪਾਉਣ ਦੀ ਅਪੀਲ ਵੀ ਕੀਤੀ ਹੈ। ਉਹਨਾਂ ਕਾਂਗਰਸ ਉੱਤੇ ਵੀ ਸ਼ਬਦੀ ਹਮਲੇ ਕੀਤੇ ਨੇ।
ਵੀਰੋ, ਇਹ ਨਾ ਸੋਚੋ ਕਿ ਭਗਵੰਤ ਮਾਨ ਐਸ ਵਾਰਡ 'ਚ ਆ ਗਿਆ ਤਾਂ ਵੋਟਾਂ ਪੈ ਗਈਆਂ, ਜੇ ਉਸ ਵਾਰਡ 'ਚ ਆ ਜਾਂਦਾ ਉੱਥੋਂ ਹੀ ਵੋਟਾਂ ਪੈ ਜਾਂਦੀਆਂ। ਸਾਰੇ ਬਸ ਇਹੀ ਸੁਨੇਹਾ ਦਿਓ, ਮੈਂ ਆਪਣੇ ਬੱਚਿਆਂ ਵਾਸਤੇ ਵੋਟਾਂ ਮੰਗਣ ਨਹੀਂ ਆਇਆ, ਮੈਂ ਤੁਹਾਡੇ ਬੱਚਿਆਂ ਵਾਸਤੇ ਵੋਟਾਂ ਮੰਗਣਾ। ਸੋ ਆ ਜਿਹੜੇ ਬੱਚੇ, ਇਹਨਾਂ ਨੂੰ ਪਤਾ ਨਹੀਂ ਹੈਗਾ ਹਜੇ, ਪਰ ਇਹਨੂੰ ਇੰਨਾ ਪਤਾ ਹੈ ਕਿ ਸਾਡੀ ਪੜ੍ਹਾਈ ਦੀਆਂ ਗੱਲਾਂ ਚੱਲੀ ਜਾਂਦੀਆਂ ਨੇ, ਸਾਨੂੰ ਕੁਝ ਬਣਾਉਣ ਦੀਆਂ ਗੱਲਾਂ ਚੱਲੀ ਜਾਂਦੀਆਂ ਨੇ। ਸੋ ਜਦੋਂ ਬਟਨ ਦੱਬਣ ਜਾਓਗੇ, ਬਿਜਲੀ ਦਾ ਜ਼ੀਰੋ ਵਾਲਾ ਬਿੱਲ ਵੀ ਨਾਲ ਲੈ ਜਿਓ, ਜਿਹੜਾ ਜ਼ੀਰੋ ਬਿੱਲ ਕਰਤਾ ਆਪਾਂ ਨੇ। ਬਟਨ ਦੱਬਣ ਜਾਓਗੇ ਤਾਂ ਸੋਚ ਲਿਓ, ਉਹ ਝਾੜੂ ਦਾ ਬਟਨ ਨਹੀਂ ਹੈਗਾ, ਉਹ ਤੁਹਾਡੇ ਬੱਚਿਆਂ ਦੀ ਕਿਸਮਤ ਦਾ ਬਟਨ ਹੈ। ਚਮਕਾ ਦਿਓ, ਚਮਕਾ ਦਿਓ। ਇਹਨਾਂ ਤੇ ਦੂਜਿਆਂ ਤੇ ਯਕੀਨ ਨਾ ਕਰਿਓ। ਕਾਰਪੋਰੇਸ਼ਨ ਦਾ ਕੰਮ ਹੁੰਦਾ ਸੀਵਰੇਜ ਠੀਕ ਕਰਨਾ, ਨਗਰ ਨਿਗਮ ਦਾ ਕੰਮ ਹੁੰਦਾ ਗਲੀਆਂ ਨਾਲੀਆਂ, ਕੂੜੇ ਦੇ ਢੇਰ, ਆਹ ਸਟਰੀਟ ਲਾਈਟਾਂ ਠੀਕ ਕਰਨਾ। ਤੇ ਕਾਰਪੋਰੇਸ਼ਨ ਨਗਰ ਨਿਗਮ ਕਿਹਦੇ ਕੋਲੇ ਹੈ? ਪਿਛਲੇ ਕਈ ਸਾਲਾਂ ਤੋਂ ਕਾਂਗਰਸ ਕੋਲੇ। ਆ ਜਿਹੜੀ ਬੀਬੀ ਖੜੀ ਹੈ, ਉਹ ਆਪ ਵੀ ਡਿਪਟੀ ਮੇਅਰ ਰਹੀ ਹੈ, ਉਹ ਕਿਸੇ ਗਲੀ ਦਾ ਇੱਕ ਸੀਵਰੇਜ ਦਾ ਢੱਕਣ ਨਹੀਂ ਬਦਲਾ ਸਕੀ, ਹੋਰ ਕਿਹੜਾ ਬਦਲਾ ਲੈ ਕੇ ਆਊ? ਤੁਸੀਂ ਤਾਂ ਇੰਨਾ ਬੰਦਿਆਂ ਨੂੰ ਜਿਤਾਓ। ਇੱਕ ਗੱਲ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜੇ ਸੀਟ ਕਾਂਗਰਸ ਨੂੰ ਵੋਟਾਂ ਪਾ ਦੋਗੇ, ਸਮਝ ਲਓ ਵੋਟ ਖਰਾਬ ਹੋ ਗਈ, ਕਿਉਂਕਿ ਕਾਂਗਰਸ ਨੂੰ ਵੋਟਾਂ ਪਾ ਕੇ ਸਰਕਾਰ ਨਾ ਤਾਂ ਟੁੱਟਣੀ ਹੈ ਨਾ ਬਣਨੀ ਹੈ। ਪਰ ਹਾਂ, ਝਾੜੂ ਵਾਲਾ ਬਟਨ ਦੱਬ ਕੇ ਤੁਹਾਡਾ ਸਰਕਾਰ 'ਚ ਹਿੱਸਾ ਜ਼ਰੂਰ ਪੈ ਜਾਊਗਾ, ਤੁਸੀਂ ਸਰਕਾਰ ਦੇ ਹਿੱਸੇਦਾਰ ਬਣ ਜਾਓਗੇ। ਇੱਕ ਗੱਲ ਹੋਰ ਵਧੀਆ ਹੋ ਗਈ, ਰੱਬ ਜੋ ਕਰਦਾ ਵਧੀਆ ਵਾਸਤੇ ਕਰਦਾ ਹੈ, ਕਿ ਮੈਂ ਪਹਿਲਾਂ ਪ੍ਰੋਗਰਾਮ ਬਣਾਇਆ ਸੀਗਾ, ਹਜੇ ਮੈਨੂੰ ਇਹ ਪਤਾ ਨਹੀਂ ਲੱਗ ਰਿਹਾ ਸੀ ਕਿਵੇਂ ਲਾਗੂ ਹੋਊਗਾ, ਕਿ ਮੈਂ jalandhar ਰਹਿਣਾ ਚਾਹੁੰਦਾ, ਤਾਂ ਮੈਂ ਪਰਾਗਪੁਰ ਰੋਡ ਤੇ ਘਰ ਲੈ ਲਿਆ ਕਿਰਾਏ ਤੇ। ਹੁਣ ਹਫ਼ਤੇ ਚੋਂ ਘੱਟੋ ਘੱਟ 2 ਦਿਨ 3 ਦਿਨ ਮੈਂ ਆਪ ਖੁਦ ਸਾਰੇ ਅਫਸਰ ਸਰਕਾਰ ਲੈ ਕੇ ਇੱਥੇ ਬੈਠਿਆ ਕਰਾਂਗੇ। ਸਾਰੇ ਮਾਝੇ ਤੇ ਦੁਆਬੇ ਦਾ ਦਫ਼ਤਰ jalandhar ਹੋਇਆ ਕਰੂ, ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਣੀ।
ਸਮਾਜ ਦੀਆਂ ਦਿੱਕਤਾਂ ਨੇ, ਕਮਿਊਨਿਟੀ ਹਾਲ ਬਣਾਉਣੇ ਨੇ, ਸਤਸੰਗ ਘਰ ਬਣਾਉਣੇ ਨੇ, ਜਿੱਥੇ ਲੋਕ ਇਕੱਠੇ ਹੋ ਕੇ ਆਪਣੇ ਦੁੱਖ ਸੁੱਖ ਕਰ ਸਕਣ, ਇਸ ਤਰ੍ਹਾਂ ਦੀਆਂ ਧਰਮਸ਼ਾਲਾ ਬਣਾਉਣੀਆਂ ਨੇ। ਸਮਾਜ ਦੇ ਲੋਕਾਂ ਨੂੰ ਪੜ੍ਹਾਉਣਾ, ਅਫਸਰ ਬਣਾਉਣਾ ਤਾਂ ਕਿ ਗਰੀਬੀਆਂ ਚੱਕੀਆਂ ਜਾ ਸਕਣ। ਆਹ ਜਿਹੜੇ ਨਸ਼ਿਆਂ ਦੇ, ਆਹ ਜਿਹੜੇ ਲੁੱਟਾਂ ਖੋਹਾਂ ਦੇ ਕੰਮ ਚੱਲਦੇ ਨੇ, ਬੰਦ ਕਰਾਉਣੇ ਨੇ। ਇਹ ਮੇਰੇ ਤੇ ਛੱਡ ਦਿਓ। ਅਰਜੀ ਮਹਿੰਦਰ ਭਗਤ ਲਿਖਿਆ ਕਰੂ, ਸਾਈਨ ਮੈਂ ਕਰਿਆ ਕਰੂੰ, ਬਾਕੀ ਕੰਮ ਤੁਹਾਡਾ, ਜ਼ਿੰਮੇਵਾਰੀ ਖਤਮ। ਧੰਨਵਾਦ ਜੀ, ਧੰਨਵਾਦ, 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 ਧੰਨਵਾਦ। ਮੈਂ ਤਾਂ ਇਹੀ ਅਰਦਾਸ ਕਰਦਾ ਪ੍ਰਮਾਤਮਾ ਅੱਗੇ, ਹਰ ਰੋਜ਼ ਅਰਦਾਸ ਕਰਦਾ ਕਿ ਪ੍ਰਮਾਤਮਾ ਜਿੰਨੀ ਇੱਜ਼ਤ ਬਖਸ਼ਤੀ ਭਾਵੇਂ ਇਹ ਤੋਂ ਵਧਾਈ ਨਾ, ਪਰ ਘਟਾਈ ਵੀ ਨਾ, ਇੰਨੀ ਕੁ ਰੱਖਦੀਂ ਬਸ। ਮੇਰੇ ਹੱਥੋਂ ਕੋਈ ਇਹੋ ਜਿਹਾ ਫੈਸਲਾ ਨਾ ਕਰਵਾ ਲਈਂ, ਸੁਮੱਤ ਬਖਸ਼ੀਂ, ਇਹੋ ਜਿਹਾ ਫੈਸਲਾ ਨਾ ਹੋ ਜਾਏ ਕਿ ਜੀ ਕਿਸੇ ਦੀ ਘਰ ਦੀ ਹੈ ਚੁੱਲ੍ਹੇ ਦੀ ਅੱਗ ਬੁਝਦੀ ਹੋਵੇ। ਇਹੋ ਜਿਹੇ ਫੈਸਲੇ ਕਰਾਈਂ ਕਿ ਤਰੱਕੀਆਂ ਦੇ ਦੀਵੇ ਜਗਣ ਹਰੇਕ ਘਰ 'ਚ, ਨੌਕਰੀਆਂ ਦੇ ਦੀਵੇ ਜਗਣ। 43,000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਹਜੇ ਲੱਖਾਂ ਨੌਕਰੀਆਂ ਹੋਰ ਦੇਣੀਆਂ ਨੇ। ਆਪਣੇ ਬੱਚਿਆਂ ਨੂੰ ਕਹਿ ਦਿਓ ਪੜ੍ਹ ਲਿਖ ਕੇ ਨੰਬਰ ਲੈ ਲਓ, ਤੁਹਾਡੇ ਘਰੇ ਸਰਕਾਰ ਦੀ ਚਿੱਠੀ ਆਊਗੀ ਕਿ ਆ ਜਾ ਭਾਈ, ਆ ਤੇਰੀ ਕੁਰਸੀ ਤੇਰਾ ਇੰਤਜ਼ਾਰ ਕਰ ਰਹੀ ਹੈ। ਸੋ ਵੀਰੋ, ਰਿਪੋਰਟਾਂ ਬਹੁਤ ਪੋਜ਼ਿਟਿਵ ਹੋ ਗਈਆਂ, ਸਰਵੇ ਸੁਰਵੇ ਸਾਰੇ ਠੀਕ ਆ ਗਏ। ਬਾਕੀਆਂ ਨੂੰ ਇਸੇ ਗੱਲ ਤੋਂ ਹੀ ਤਰੇਲੀਆਂ ਆਈ ਜਾਂਦੀਆਂ ਵੀ ਆਹ ਕੀ ਹੋ ਗਿਆ। ਮੈਨੂੰ ਕਹਿੰਦੇ ਮੁੱਖ ਮੰਤਰੀ ਨੂੰ ਇਹ ਗਲੀਆਂ 'ਚ ਨਹੀਂ ਜਾਣਾ ਚਾਹੀਦਾ। ਮੈਂ ਕਿਹਾ ਕੀ ਗੱਲ ਜੀ, ਪਾਕਿਸਤਾਨ ਦੀਆਂ ਗਲੀਆਂ 'ਚ ਜਾਣਾ ਮੈਂ? ਮੇਰੇ ਪੰਜਾਬ ਦੀਆਂ ਗਲੀਆਂ ਨੇ, ਮੈਂ ਜਦੋਂ ਮਰਜ਼ੀ ਜਾਵਾਂ। ਮੈਨੂੰ ਹੱਕ ਹੈ ਕਿ ਮੈਂ ਗਲੀਆਂ ਜਾ ਕੇ ਮੈਂ ਲੋਕਾਂ ਦੇ ਦੁੱਖ ਸੁੱਖ ਪੁੱਛਾਂ। ਮੁੱਖ ਮੰਤਰੀ ਹਾਂ ਮੈਂ, ਮੈਂ ਹੱਲ ਕਰ ਸਕਦਾ, ਕਿਉਂ ਨਹੀਂ ਜਾ ਸਕਦਾ ਮੈਂ ਗਲੀਆਂ 'ਚ? ਉਹ ਪਿੰਡਾਂ ਦੇ ਮੁਹੱਲਿਆਂ 'ਚ ਗਲੀਆਂ 'ਚ ਤਾਂ ਪਲੇ ਆ ਜੀ, ਇਹ ਪਲੇ ਆ ਮਹਿਲਾਂ 'ਚ, ਇਹ ਪਲੇ ਆ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ। ਅਸੀਂ ਤਾਂ ਆਮ ਘਰਾਂ ਦੇ ਆ ਜੀ, ਅਸੀਂ ਤਾਂ ਐਂ ਰਹਾਂਗੇ, ਐਂ ਤੁਹਾਡੇ ਵਾਂਗੂ ਹੀ। ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸੀ, ਹੁਣ ਵੀ ਕਹਿਣਾ, ਇਹਨਾਂ ਨੇ ਹੁਣ ਤੱਕ ਕੁਝ ਨਹੀਂ ਕੀਤਾ ਅਕਾਲੀਆਂ ਕਾਂਗਰਸੀਆਂ ਨੇ, ਸਿਰਫ ਤੇ ਸਿਰਫ ਕਿ ਲੋਕਾਂ ਬਾਰੇ ਤਾਂ ਸੋਚਿਆ ਹੀ ਨਹੀਂ। ਸੋਚਿਆ ਤਾਂ ਆਪਣੇ ਪੁੱਤ ਭਤੀਜੇ ਸਾਲੇ ਜੀਜੇ ਬਸ, ਇਹ ਤੋਂ ਅੱਗੇ ਸੋਚਿਆ ਹੀ ਨਹੀਂ। ਲੋਕਾਂ ਦੇ ਧੀਆਂ ਪੁੱਤ ਮਰਨ ਭੁੱਖੇ, ਜਾਣ ਢੱਠੇ ਖੂਹ 'ਚ, ਕੋਈ ਨਹੀਂ ਸੋਚਿਆ ਇਹਨਾਂ ਨੇ। ਵੋਟਾਂ ਵੇਲੇ ਦੇਖ ਲਾਂਗੇ, ਇਹਨਾਂ ਨੂੰ ਦਾਰੂ ਪਿਆ ਦਾਂਗੇ, ਇਹਨਾਂ ਨੂੰ ਪੈਸੇ ਦੇ ਦਾਂਗੇ, ਚਲੋ ਚੱਲਾਂਗੇ। ਆਹ ਕੰਮ ਨਾ ਕਰਿਓ ਵੀਰੋ। ਨੌਜਵਾਨ ਮੁੰਡੇ, ਮੈਨੂੰ ਬਹੁਤ ਬਹੁਤ ਵਧੀਆ ਲੱਗਦਾ ਜਦੋਂ ਨੌਜਵਾਨ ਮੁੰਡੇ ਤੁਹਾਡੇ ਸਮਾਜ ਚੋਂ ਮੈਨੂੰ ਅੱਗੇ ਆ ਕੇ ਮਿਲਦੇ ਨੇ, ਕਹਿੰਦੇ ਨੇ ਐਂ ਕਰਨਾ, ਐਂ ਕਰਨਾ। ਜ਼ਰੂਰ ਆਓ, ਨੌਜਵਾਨਾਂ ਨੂੰ ਅੱਗੇ ਆਉਣਾ ਪਊਗਾ। ਕੀ ਗੱਲ ਬਈ, ਤੁਸੀਂ ਚੇਅਰਮੈਨੀਆਂ ਵਾਲੀਆਂ ਕੁਰਸੀਆਂ ਤੇ ਬਹਿ ਨਹੀਂ ਸਕਦੇ? ਕੀ ਗੱਲ ਬਈ, ਤੁਸੀਂ MLA ਨਹੀਂ ਬਣ ਸਕਦੇ? ਤੁਸੀਂ ਮੰਤਰੀ ਨਹੀਂ ਬਣ ਸਕਦੇ? ਸਿਰਫ ਇਹਨਾਂ ਦੇ ਧੀਆਂ ਪੁੱਤ ਹੀ ਬਣ ਸਕਦੇ ਆ ਬਸ। ਆਹੀ ਇਹਨਾਂ ਨੂੰ ਦੁੱਖ ਹੈ ਹੁਣ ਕਿ ਇੱਕ ਮਹਿੰਦਰ ਮਾਸਟਰ ਦਾ ਮੁੰਡਾ ਭਗਵੰਤ ਮਾਨ ਇਹ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਿਆ, ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਆ। ਬਸ ਆਹ ਦੁੱਖ ਹੈ ਇਹਨਾਂ ਨੂੰ ਬਸ। ਹਰ ਧਰਮ ਦੀ ਮੈਂ ਇੱਜ਼ਤ ਕਰਦਾ, ਹਰ ਧਰਮ ਦੇ ਇਸ਼ਟ, ਹਰ ਧਰਮ ਦੇ ਜਿੱਥੇ ਸਥਾਨ ਨੇ ਮੈਂ ਜਾਨਾ, ਮੈਨੂੰ ਜਿੱਥੇ ਬੁਲਾਉਂਦੇ ਮੈਂ ਜਾਨਾ, ਕਿਉਂਕਿ ਮੈਂ 3.5 ਕਰੋੜ ਲੋਕਾਂ ਦਾ ਮੁੱਖ ਮੰਤਰੀ ਹਾਂ। ਵੋਟਾਂ ਵੇਲੇ ਇੱਧਰ ਉੱਧਰ ਹੋ ਸਕਦਾ, ਪਰ ਜਦੋਂ ਮੁੱਖ ਮੰਤਰੀ ਬਣ ਜੇ ਨਾ, ਉਹ ਸਾਰਿਆਂ ਦਾ ਮੁੱਖ ਮੰਤਰੀ ਹੁੰਦਾ ਹੈ, ਉਹਨੂੰ ਕਿਸੇ ਨਾਲ ਭੇਦਭਾਵ ਜਾਂ ਪੱਖਪਾਤ ਨਹੀਂ ਕਰਨਾ ਚਾਹੀਦਾ। ਸਹੁੰ ਵੀ ਅਸੀਂ ਇਹੀ ਚੁੱਕਦੇ ਹਾਂ ਕਿ ਮੈਂ ਬਿਨਾਂ ਪੱਖਪਾਤ ਤੇ ਭੇਦਭਾਵ ਤੋਂ ਕੰਮ ਕਰੂੰਗਾ। ਹਰ